ਸਤਿ ਸ਼੍ਰੀ ਅਕਾਲ ਤੇ ਅੱਜ ਦਾ ਬਲੌਗ।
ਓਏ ਤੂੰ ਪਰੇ ਹੋ ਜਾ, ਤੂੰ ਮੇਰੇ ਬੌਸ ਨੂੰ ਛੇੜਨਾ ਨਹੀਂ।
ਓਏ ਜਾਨ,
ਸੌਰੀ ਬਾਈ। ਸਾਡਾ ਬੌਸ ਦੇਖੋ। ਓਏ ਬੌਸ ਨੂੰ ਨਹੀਂ ਛੇੜਨਾ ਤੂੰ, ਮੈਂ ਸੌਰੀ ਬੋਲ ਨਹੀਂ ਬੁਲਾਉਣੇ ਵਾਲੇ।
ਓ ਯਾਰ ਇੱਧਰ ਬਾਜੋ
ਕਿਹੜਾ ਬੌਸ ਆ?
ਬੌਸ ਤੁਹਾਨੂੰ ਦਿਖਾ ਨਹੀਂ ਸਕਦੇ ਸਾਡਾ ਪਰਸਨਲ ਬੌਸ।
ਬਾਟੀ ਆਏਂਗੇ ਯਾਰ, ਚਿੱਕੜ ਚਿੱਕੜ ਦਾ ਖਾ ਤੂੰ।
ਬੋਲ ਚਿੱਕੜ, ਬੋਲ
ਬਾਟੀ ਯਾਰ ਸੱਤਾ ਨਾ ਕਰ।
ਬੋਲ ਯਾਰ।
ਕਹਦੇ ਮੜਾ ਜਾ
ਓਏ ਨਹੀਂ, ਇਹ ਤੋਂ ਉਦੋਂ ਇਹ ਤੋਂ ਤੁਹਾਨੂੰ ਪੁੱਛਾਂਗੇ ਵੀ ਸੈਦੋ ਵਾਲੀ ਸੜਕ ਤੇ ਕੀ ਪਾਏ ਵੇ ਆ।
ਕਹਿੰਦੇ ਨਹੀਂ ਯਾਰ, ਪਰਤਾਈ ਵੀ ਨਹੀਂ ਖਾਂਦੀ। ਹਾਂ ਚੱਲ ਪੁੱਛ ਲੈ
ਬਾਈ, ਏਦੋਂ ਸੜਕ ਤੇ ਕੀ ਪਾਇਆ ਵਾ?
ਹਨੀ ਹਨੀਪ੍ਰੀਤ ਜੀ, ਸੈਦੋ ਵਾਲੀ ਸੜਕ ਤੇ ਕੀ ਪਾਇਆ ਹੋਇਆ? ਪਹਿਲਾਂ ਦੱਸ ਦੇ ਦੋਨੋਂ। ਚਾਚਾ ਇਹ ਤਾਂ ਪੰਜਾਬੀ ਚ ਤੇ ਮੈਂ ਪੁੱਛੀ ਕੀ ਹੈ?
ਕੀ ਪਾਇਆ ਵਾ?
ਤੀ ਰੋੜੇ ਰੋੜੇ।
ਰੋ ਰੇ
ਹਾਂ
ਚਿੱਕੜ ਕਹਦੇ ਇਹਨੂੰ, ਕਹਿ ਚਿੱਕੜ ਖਾ
ਆਮਣੀ ਆ ਤੇਰਾ ਘਰ ਲੈ ਦਿਖਾ ਕੇ ਆਇਆ ਫਿਰ ਸਾਰਾ। ਆ ਦੇ ਘਰ ਦੇ ਇੰਟਰੋਡਕਸ਼ਨ ਦੇ ਕੇ ਆਇਆ ਸਾਰੀ।
ਆ ਮੇਰਾ ਘਰ, ਬਾਥਰੂਮ, ਰਸੋਈ।
ਅਸੀਂ
ਹਾਂ, ਆ ਮੋਟਰਸਾਈਕਲ ਦੇਖੋ ਸਾਡਾ। ਆ ਖੜੇ ਚਾਚੇ ਹਣੀ।
ਆ ਬਾਈ ਹਣੀ ਗਾਣਾ ਸੁਣਾਊਗਾ, ਕੈਮਰਾ ਵਾਲੇ ਕਹਿ ਕੋਲੇ। ਹਣੀ ਸੁਣਾ ਗਾਣਾ ਕਰਾ ਦੀ, ਸੁਣਾ ਦੇ ਫੇਰ ਹੀ,
ਔਰ ਸੁਣਾ
ਜਾ ਤਾਂ ਨਹੀਂ।
ਫਿਰ ਕੋਈ ਨਹੀਂ।
ਓਏ ਉਹ ਸੁਣਾ ਦੇ ਨੀ, ਤੂੰ ਹੋਰ ਕਿਤੇ ਦਿਲ ਲਾ ਲਿਆ।
ਰਾਂ ਦੇ ਤਾਂ ਗਵਾਇਆ ਵੇ ਨਾ ਪਹਿਲਾਂ ਯਾਰ ਆਇਆ।
ਹਾਂ ਹਾਂ, ਫਿਰ ਹੁਣ ਇਹਨੂੰ ਕਹਿ ਉਹ ਸੁਣਾ ਦੇ, ਇਹਨੂੰ ਕਹਿ ਗੋਲ ਗੱਪੇ ਕੁਲਚੇ ਸਵਾਊ ਤੇਰਾ ਥੜਾ, ਉਹ ਸੁਣਾ ਦੇ।
ਓਏ
ਚੱਲ ਸੁਣਾ ਲੈ।
ਓਏ ਤੂੰ ਮੈਂ ਤੇਰੀ ਸਿੱਧੂ ਮੂਸੇ ਵਾਲੇ ਦਾ
ਤਾਂ ਰਹਿਣ ਦੇ ਜੀ, ਵੀਡੀਓ ਕੈਂਸਲ ਕਰ ਆਏ। ਟਾਈਮ ਕੱਢ ਕੇ ਚੱਲੇ ਆ ਸਾਡੇ ਫੈਨ ਨੂੰ ਮਿਲਣ। ਸਾਡਾ ਫੈਨ ਬਹੁਤ ਦੂਰੋਂ ਆ ਰਿਹਾ, ਮਲੋਟ ਤੋਂ ਹਨਾ, ਤੇ ਰਾਹ ਚੋਂ ਲੈਣ ਚੱਲੇ ਆ
ਮਲੋਟ ਤੋਂ ਆ ਰਿਹਾ। ਅਸੀਂ ਉਹਨੂੰ ਪਿਕ ਅਪ ਪਿਕ ਕਰਨ ਲਈ ਚੱਲੇ ਆ ਉਹਨੂੰ ਅਸੀਂ।
ਕਿਉਂਕਿ ਉਹ ਬਾਈ ਨੂੰ ਬੜਾ ਲੰਬਾ ਸਫ਼ਰ ਪੈ ਗਿਆ ਸਾਡੇ ਪਿੰਡ ਆਉਂਦੇ।
ਹੁਣ ਅੱਜ ਦੀ ਰਾਤ ਅਸੀਂ ਪਿੰਡ ਹੀ ਰੱਖਾਂਗੇ।
ਦੇਖਦੇ ਹਾਂ ਹਾਲੇ ਤੱਕ ਕੀ ਹਿਸਾਬ ਕਿਤਾਬ, ਉਹਦੇ ਕੋਲੇ ਪਹੁੰਚ ਕੇ ਗੱਲ ਕਰਦੇ ਆ ਤੇ ਮਿਲਾਉਣਾ ਤੁਹਾਨੂੰ ਅੱਜ ਪਾਲੀ ਦੇ ਫੈਨ ਨਾਲ। ਪਾਲੀ ਕਿਹੜੀ?
ਚਾਕਲੇਟ ਚਾਕਲੇਟ ਖਾਓਗੇ?
ਹੁਣ ਅਸੀਂ ਜਾ ਰਹੇ ਹਾਂ ਕਾਂਗੜ ਭਗਤਾ ਭਗਤੇ ਭਗਤੇ ਪਿੰਡ ਦੇ ਉੱਥੇ ਜਾਣਾ ਪੈਣਾ ਨਾ, ਬਾਜੇ ਭਗਤੇ ਜਾ ਰਹੇ ਹੁਣ ਅਸੀਂ।
ਬਾਜਾ ਭਗਤਾ ਜਾਂਦੇ ਆ। ਕਿੱਥੇ ਆ ਗਿਆ ਚਾਚਾ ਫਿਰ ਬਾਈ?
ਉਹ ਭਗਤੇ ਪਹੁੰਚਣ ਵਾਲਾ ਜਾਣ।
ਭਗਤੇ ਫੇਰ ਤਾਂ ਆਪਾਂ ਜਾਣਾ ਪੈਣਾ ਆਪਾਂ ਨੂੰ।
ਹਾਂ
ਮੀਂਹ ਵੀ ਆ ਗਿਆ ਯਾਰ।
ਮੀਂਹ ਦਾ ਕਰਕੇ ਇੱਕ ਮੌਸਮ ਖਰਾਬ ਆਣਾ, ਫਿਰ ਤਾਂ ਕਰਕੇ ਆਪਾਂ ਨੂੰ ਜਾਣਾ ਹੀ ਪੈਣਾ। ਮੈਂ ਤਾਂ ਕਿ ਮੈਂ ਕਿਹਾ ਚੱਲ ਗੱਡੀ ਤੇ ਲੈ ਕੇ ਚੱਲਦੇ ਹਾਂ। ਤੇ ਸਾਰੀ ਪਾਰਟੀ ਅਸੀਂ ਚੱਲਿਆ। ਕਾਲਾ
ਐਨਕਾਂ ਦੱਸੋ ਕਿਵੇਂ? ਹੈਲੋ।
ਐਨਕ ਲਾ ਮੇਰੀਆਂ, ਭੈਣ ਟੋਪੀ ਵੀ ਮੇਰੀ, ਐਨਕ ਵੀ ਮੇਰੀ।
ਲੋ ਚਾਚਾ ਉੱਥੇ ਬੈਠ ਕਰਤੀ ਕਿਸੇ
ਇਸ ਤੇ ਕੋਈ ਕਰਨੀ ਤੇਰੀ ਲਾ ਇਧਰ ਫੜਾ ਮੇਰੀਆਂ। ਹਾਂ
ਚਾਚਾ ਕੋਰੀ ਨੇ ਬੈਠ ਕਰਤੀ ਕਿਸੇ ਤੇ।
ਕੌਰੀ ਨੇ ਬੈਠ ਕਰਤੀ।
ਹਾਂ,
ਹਾਂ ਚੱਲ ਠੀਕ ਹੈ, ਤੇ ਮਿਲਦੇ ਆ ਜਾ ਕੇ ਪਿੰਡ ਭਗਤੇ।
ਸ਼ਾਨ ਦੀ ਸ਼ਕਤੀਮਾਨ ਵਾਲੀ ਵੀਡੀਓ ਆਉਣ ਵਾਲੀ ਹੈ।
ਹਾਂਜੀ, ਤੇ ਅਸੀਂ ਹੁਣ ਇਸ ਟਾਈਮ ਪਹੁੰਚ ਚੁੱਕੇ ਆ ਪਿੰਡ ਭਗਤਾ ਤੇ ਸਾਡਾ ਫੈਨ ਇੱਥੇ ਆਇਆ ਹੋਇਆ, ਉਹਨੂੰ ਅਸੀਂ ਜਾ ਕੇ ਮਿਲਦੇ ਆ ਬੱਸ ਸਟੈਂਡ ਤੋਂ ਅਸੀਂ ਚੱਕਣ ਲੱਗੇ ਉਹਨੂੰ।
ਭਗਤਾ।
ਕਿਹੜੀ ਜਗ੍ਹਾ ਤੋਂ ਆਇਆ ਆਪਣਾ ਵੀਰ? ਬੜੀ ਦੂਰੋਂ ਆਇਆ, ਦੇਖ ਲੈ ਬਾਈ, ਇਹਨਾਂ ਨੂੰ ਮਿਲਣਾ ਹੈ ਆਪਣਾ। ਆਇਆ ਉਹ ਮੇਨ ਕਰੈਕਟਰ ਉਹ ਕਰਦਾ।
ਉਹ ਘੈਂਟ ਨੇ ਵੀਡੀਓ ਤੁਹਾਡੀ।
ਤੇ ਪਾਲੀ ਨੇ ਹੁਣੇ ਆਪਣੇ ਫੈਨ ਨਾਲ ਬਣਾਈਆਂ ਚਾਰ ਪੰਜ ਵੀਡੀਓਆਂ। ਤੇ ਹੈਂ ਗੱਡੀ ਗਲਤ ਮੁੜ ਗਈ ਆਈ।
ਇੱਧਰ ਪਹਿਲੇ ਆਓ ਪਾਪਾ ਨਾਲ
ਮੈਂ ਚਲਾਵਾਂ
ਹੂੰ
ਦੀਦਾ ਨਿਸ਼ਾਨੀਆਂ।
ਮੈਂ ਚਲਾਵਾਂ
ਆਹੋ, ਜਾਣਾ ਭੈਣ ਚੋ ਕਾਰ ਤੇ ਤੇ ਆਉਣਾ ਅਖਬਾਰ ਤੇ। ਤੇ ਹੁਣ ਅਸੀਂ ਆ ਗਏ ਪਾਲੀ ਦੇ ਘਰੇ। ਆਓ ਜੀ, ਕਹਿੰਦੇ ਪਾਲੀ ਦਾ ਘਰ ਆ ਕਹਿੰਦੇ।
ਪਾਲੀ ਦਾ ਫੈਨ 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 ਆਇਆ ਹੋਇਆ ਹੈ। ਲਗਾ ਦੇ ਪੁੱਤ, ਲਗਾ।
ਇਹਦੇ ਪਾਲੀ ਦਾ ਫੈਨ ਦਰਵਾਜ਼ੇ ਵਿੱਚ ਖੜਦਾ ਹੋਇਆ, ਮਾੜਾ ਜਿਹਾ ਸੰਗਦਾ ਹੋਇਆ।
ਬਾ ਬਸ ਇੱਥੇ ਕੋਈ ਆਉਂਦੇ ਨਹੀਂ ਉਹਦੇ ਬਾਈ ਨੂੰ, ਚੱਲ ਜਾਣ।
ਯਾ ਨਹੀਂ ਰਹੀ ਮੈਂ।
ਸ਼ੀਸ਼ਾ ਚੜਾ।
ਕਿਵੇਂ ਲੱਗਿਆ ਵੀਰੇ ਤੈਨੂੰ ਵੀਡੀਓ ਬਣਾ ਕੇ ਸਾਡੇ ਨਾਲ?
ਬਹੁਤ ਘੈਂਟ ਬਾਬੇ, ਸਿਰਾ ਲੱਗ ਗਿਆ ਬਾਬੇ।
ਹੈਂ, ਕਿਵੇਂ ਸਾਡੀ ਪਾਲੀ ਘੈਂਟ ਲੱਗੀ?
ਮੈਂ ਕਹਿੰਦਾ ਸਿਰਾ ਹੀ ਤਾਂ ਹੀ ਤਾਂ ਆਏ ਆ।
ਹੈਂ ਪਾਲੀ, ਕਿਵੇਂ ਲੱਗੀ, ਘੈਂਟ ਲੱਗੀ ਵੀਡੀਓ?
ਬਾਈ ਕਿਵੇਂ ਲੱਗਿਆ?
ਯਾ ਪਿਆ ਪਾਲੀ ਦੇ ਪੰਜਾਹ ਸੀ।
ਬਾਈ ਨੂੰ ਤਾਂ ਖੁਸ਼ੀ ਬਹੁਤ ਹੋਈ ਵੀ ਆ। ਚਲ ਆ ਬਾਈ, ਬੈਠ ਯਾਰ।
ਬਈ ਬਾਈ
ਕੀ ਅੰਦਰ ਹੈਂ?
ਅੰਦਰ ਜਾ ਬਈ।
ਬੱਪੀ ਆਇਓ ਬਾਈ।
ਚਲਾ ਜਾ ਜਾਂ ਫੈਨ ਦੇ ਮੁੜ ਕੇ ਬਾਈ ਨੂੰ ਛੱਡ ਕੇ ਵੀ ਆਉਣਾ ਆਪਾਂ। ਚੰਗਾ ਕਾਲਾ ਘੱਟ ਖਾਲਾ, ਮੈਂ ਅੱਠਵੀਂ ਰੋਟੀ ਹੈ ਕਾਲੇ ਦੀ, ਦੇਖ ਲੈ।
ਆਹ ਤਾਂ ਦਸ ਵਾਰੀ ਲੇਟ ਨਹੀਂ ਜਾਂਦੀ।
ਇਹਨੇ ਮੋਟਾ ਵਾਲਾ ਮੈਨੂੰ ਲੱਗਦਾ ਜਿਹਦੇ ਨਾਲ।
ਹੂੰ ਵੀ ਮੈਂ ਆਪਣੇ ਫੈਨ ਨਾਲ ਪਾਲੀ ਆਪਣੀ ਫੋਟੋ ਕਰਾਉਂਦੀ ਹੋਈ। ਲਓ ਜੀ, ਹੁਣ ਅਸੀਂ ਨਿਕਲ ਚੱਲੇ ਆਂ ਬਾਈ ਨੂੰ ਆਪਣੇ ਪਿੰਡ, ਸੌਰੀ ਕਿੱਥੇ, ਬੱਸ ਚ ਬੱਸ ਚੜਾਉਣ। ਤੇ ਬਾਈ ਕਿੱਦਾਂ ਲੱਗਿਆ ਅੱਜ ਦਾ ਫਿਰ ਮਾਹੌਲ ਸਾਡਾ ਚਾਲ?
ਵੈਰੀ ਗੁੱਡ ਬਾਈ, ਬਹੁਤ ਵਧੀਆ ਲੱਗਿਆ। ਤੇ ਬਾਈ ਉਹਦੇ ਵੀਡੀਓ ਬਹੁਤ ਘੈਂਟ ਨੇ ਤੇ ਬਾਈ ਚੜ੍ਹਦੀਆਂ ਕਲਾ ਵਿੱਚ ਰੱਖੇ ਸਾਰਿਆਂ ਨੂੰ ਬਾਈ ਫੈਮਿਲੀ ਤੇ
ਇਹ ਪਾਲੀ ਸਾਡੀ ਕਿਤੇ, ਪਾਲੀ ਦਾ ਸੁਭਾਅ ਕਿਵੇਂ? ਬਾਹਲਾ ਗਾਲਾਂ ਕੱਢਦੇ ਕਹਿੰਦੇ,
ਆਲਦੀ ਦਾ ਭਰਾ ਮਗਰ ਪੈ ਜਾਂਦੀ ਐ
ਗਾਲਾਂ ਬਹੁਤ ਕੱਢਦੀ ਕਹਿੰਦੇ।
ਤੇ ਬੋਲਦੀ ਬਹੁਤ ਭੈੜਾ ਇਹਦਾ ਯਾਰ ਮਗਰ।
ਲੋਕ ਤਾਂ ਕੁੱਕੜ ਵੱਧ ਰਹੇ ਆਏ
ਚਲ ਬਾਏ ਕਰਦੇ ਪਾਲੀ ਨੂੰ।
ਪਾਲੀ ਵੀ ਨਾਲ ਹੀ ਚੱਲਦਾ ਬਾਈ।
ਹਾਂ ਹਾਂ ਬਈ ਪਾਲੀ ਚੱਲੀਏ। ਇਹ ਕਿਹੜਾ ਅੱਡਾ?
ਇਹ ਬਾਗਾ ਪੁਰਾਣਾ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਲੱਗਿਆ ਸਾਡਾ ਅੱਜ ਦਾ ਵਲੌਗ? ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ।
ਤੇ ਹੋਰ ਬਲੌਗ ਲਈ ਸਾਨੂੰ ਕਰ ਲਓ ਫੋਲੋ।
ਫੋਲੋ।